ਅਕਸਰ ਗਰਮੀ ਦੇ ਵਿੱਚ ਬਰਸਾਤ ਰਾਹਤ ਬਣ ਕੇ ਆਉਂਦੀ ਹੈ, ਪਰ ਭਵਾਨੀਗੜ੍ਹ ਵਿੱਚ ਬਰਸਾਤ ਆਫਤ ਬਣ ਕੇ ਹੀ ਆਉਂਦੀ ਹੈ, ਕਿਉਂਕਿ ਇੱਥੇ ਦੇ ਬਾਜ਼ਾਰ ਵਿੱਚ ਸੀਵਰੇਜ ਦਾ ਕੋਈ ਚੰਗਾ ਪ੍ਰਬੰਧ ਨਹੀਂ ਹੈ। ਥੋੜ੍ਹੇ ਟਾਈਮ ਲਈ ਹੋਈ ਬਰਸਾਤ ਸ਼ਹਿਰ ਨੂੰ ਪਾਣੀ ਨਾਲ ਭਰ ਦਿੰਦੀ ਹੈ, ਜਿਸ ਦੇ ਚੱਲਦੇ ਦੁਕਾਨਦਾਰਾਂ ਨੂੰ ਮਜਬੂਰਨ ਦੁਕਾਨਾਂ ਬੰਦ ਕਰਨੀਆਂ ਪੈਂਦੀਆਂ ਹਨ। ਲੋਕ ਇਸ ਪਾਣੀ ਤੋਂ ਬੇਹੱਦ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਥੋੜ੍ਹੀ ਜਿਹੀ ਬਰਸਾਤ ਨਾਲ ਹੀ ਸ਼ਹਿਰ ਪਾਣੀ ਨਾਲ ਭਰ ਜਾਂਦਾ ਹੈ ਅਤੇ ਕਿਸੇ ਨੂੰ ਆਉਣ ਜਾਣ ਵਿੱਚ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਉਹਨਾਂ ਨੂੰ ਮਜਬੂਰਨ ਕੋਈ ਸਖਤ ਕਦਮ ਚੁੱਕਣਾ ਪਵੇਗਾ।
ये देखो, दशमेश नगर है जी, नियर बाई आइस फैक्ट्री है, स्ट्रीट नंबर 3 है, ठीक है। यहाँ पे दिक्कत ये है ਵੀਰੇ कि कम से कम आज 6 महीने हो गए हैं इस गली में, मतलब अगर बारिश हो जाए वो भरना एक आम बात है, बट हमारी जो गली है वो फेमस है भवानीगढ़ में कि ये जो गली भरती है उस गली से आए हैं हम। अगर कहीं बाहर भी जाते हैं ना इंट्रोडक्शन देने के लिए, हमें कुछ कहना नहीं पड़ता, ये बता देते हैं कि भरी हुई गली से हैं, जो गली भरती है वहाँ से हैं हम। इतनी फेमस हो गई है क्योंकि 6 महीने हो गए ये गली भरते हुए, 6 महीने। एमसी क्या, वहाँ के आस यहाँ पे बस स्टैंड पे ਕਿਹੜਾ ऑफिस हैगा?
ਨਗਰ ਕੌਂਸਲ।
नगर के सब जगह जा लिया हमने, सबने हाथ खड़े दिए। नगर निगम वाले बेचारे दो चार बारी आए हैं।
ਬਿਮਾਰੀਆਂ ਨੂੰ ਬੁਲਾਵਾ ਦਿੰਦਾ ਇਹ ਪਾਣੀ।
ਇਹ ਬਿਮਾਰੀਆਂ ਨੂੰ ਸਾਰੇ ਬੱਚੇ ਇੱਥੇ ਜਿੰਨੇ ਹੈਗੇ ਨੇ ਸਾਰੇ ਬਿਮਾਰ ਹੋ ਰਹੇ ਨੇ। ਹੁਣ ਵੀਰੇ ਇੱਕ ਵਾਰੀ ਅਸੀਂ ਦੇਖੋ ਇੰਨਾ ਟਾਈਮ ਹੋ ਗਿਆ, 6 ਮਹੀਨੇ ਹੋ ਗਏ ਸਾਰਿਆਂ ਦੇ ਹੱਥ ਬੰਨ੍ਹਦੇ ਹੋਏ, ਠੀਕ ਆ। ਹੁਣ ਜੇ ਅਸੀਂ ਕੋਈ ਐਕਸ਼ਨ ਲਵਾਂਗੇ ਸਾਡੀ ਕੋਈ ਗਲਤੀ ਨਹੀਂ ਹੈਗੀ, ਠੀਕ ਹੈ। ਹੁਣ ਅਸੀਂ ਪੂਰੇ ਪੱਕੇ ਹੋਏ ਨੇ, ਠੀਕ ਹੈ। ਸਾਡੇ ਬੱਚੇ ਬਾਹਰ ਖੇਲ ਨਹੀਂ ਸਕਦੇ, ਸਕੂਲ ਜਾ ਨਹੀਂ ਸਕਦੇ, ਕਿ ਬਾਹਰ ਨਿਕਲ ਨਹੀਂ ਸਕਦੇ। ਇੰਨੇ ਬਿਮਾਰੀਆਂ ਦਾ ਘਰ, ਇਹ ਗਟਰ ਦਾ ਪਾਣੀ ਸਾਰਾ ਸਾਡੇ ਅੰਦਰ ਜਾਂਦਾ, ਇਹ ਮੱਛਰ ਹੁੰਦੇ ਨੇ।
ਕੀ ਕੀ ਐਕਸ਼ਨ ਹੋ ਤੁਹਾਡਾ ਹੁਣ?
ਹੁਣ ਐਕਸ਼ਨ ਆ ਹੋਣਾ ਚਾਹੀਦਾ ਜੀ, ਜੇ ਤਾਂ ਕੋਈ ਐਕਸ਼ਨ ਨਾ ਲਿੱਤਾ ਗਿਆ ਫਿਰ ਅਸੀਂ ਜਾ ਕੇ ਘਿਰਾਓ ਕਰਾਂਗੇ ਜੀ, ਭਗਵੰਤ ਮਾਨ ਘਰ ਕੇ ਮੂਹਰੇ ਜਾ ਕੇ ਉੱਥੇ ਹੀ ਧਰਨਾ ਲਾਵਾਂਗੇ ਤੇ ਬੱਚੇ ਲਾ ਕੇ ਉੱਥੇ ਹੀ ਰੱਖ ਦਾਂਗੇ ਜੀ। ਤੁਸੀਂ ਉਹ ਰੋਟੀ ਦਿਓ, ਤੁਸੀਂ ਉਹ ਪਾਣੀ ਦਿਓ, ਤੁਸੀਂ ਉਹ ਪੜ੍ਹਾਓ।
ਠੀਕ ਹੈ ਜੀ, ਓਕੇ, thank you.
ਠੀਕ ਹੈ ਜੀ।
नाम क्या है आपका जी?
मोहसिन खान।
खान साहब, बंद होगी बाइक, क्या हो गया?
बंद हो गई, पानी भर गया इसमें सिलेंसर में।
अच्छा, कितनी परेशानी आ रही है?
परेशानी 1 किलोमीटर है, देख लो तुम, पैदल ही आ रहे हैं इसमें, खींचते भरते हुए मुसीबत।
किस तरीके से देख रहे हो, बारिश होती है, खुशी होती है, पर आपका शहर डूब जाता है।
बस सारा बाजार में पानी पानी हो जाएगी।
दुकान करते हो, क्या काम है आपका?
हाँ, जूस की दुकान है अपनी।
तो दुकानदारी ठप?
बंद बिल्कुल।
समस्या का हल क्या देखते हो?
बस सरकार करेगी हल तो ये इसका, हमारे हाथ में तो कुछ नहीं है।
तो बाइक का नुकसान कितना हो गया होगा?
भाई क्या पता क्या लगेगा इसमें, बाइक का तो सारी बंद ही होगी अब, चल ही नहीं रही, पानी भर गया इसमें सारी।
ठीक ठीक है, ਠੀਕ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ ਸਾਹਮਣੇ?
ਮੇਰਾ ਨਾਮ ਹੇਮਰਾਜ ਹੈ ਜੀ।
ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਬਾਜ਼ਾਰ ਦੇ ਵਿੱਚ ਕੀ ਹਾਲਾਤ ਨੇ ਹੁਣ? ਕਿੰਨਾ ਕੁ ਸਮਾਂ ਬਾਰਿਸ਼ ਹੋਈ ਹੈ ਤੇ ਹਾਲਾਤ ਕੀ ਬਣ ਗਏ?
ਇੱਕ ਘੰਟਾ ਬਾਰਿਸ਼ ਹੋਈ ਨਹੀਂ ਜੀ, ਹਾਲਾਤ ਇਹ ਹੈ ਵੀ ਇੱਥੇ ਤਾਂ ਇੱਕ ਸਮੁੰਦਰ ਬਣਿਆ ਪਿਆ, ਜਿਹਨੂੰ ਅਸੀਂ ਸਮੁੰਦਰ ਦਾ ਨਾਮ ਦੇ ਸਕਦੇ ਹਾਂ।
ਜੇ ਪਾਣੀ ਦੀ ਕੋਈ ਨਿਕਾਸੀ ਨਹੀਂ, ਕੋਈ ਸਰਕਾਰ ਦਾ ਧਿਆਨ ਨਹੀਂ। ਸਰਕਾਰ ਮੌਜੂਦਾ ਚਾਹੇ ਸਰਕਾਰ ਇਸ ਤੋਂ ਪਹਿਲਾਂ ਦੀ ਹੈ। ਅਸੀਂ ਆਪਣੇ ਸਮਾਨ ਨੂੰ ਆਪ ਬੈਠੇ ਹਾਂ, ਰਾਖੀ ਬੈਠੇ ਹਾਂ, ਆਪਣੇ ਸਮਾਨ ਨੂੰ ਝਾੜੀ ਜਾਂਦੇ ਹਾਂ, ਸਾਂਭੀ ਜਾਂਦੇ ਹਾਂ ਜੀ। ਕੋਈ ਗੱਡੀ ਲੰਘਦੀ ਹੈ ਬਾਜ਼ਾਰ ਦੇ ਵਿੱਚ ਦੀ, ਛੱਲਾਂ ਨਾਲ ਪਾਣੀ ਅੰਦਰ ਜਾਂਦਾ ਜੀ। 2-2, 2.5-2.5 ਫੁੱਟ ਸਾਡੀਆਂ ਦੁਕਾਨਾਂ ਉੱਚੀਆਂ ਨੇ, ਫਿਰ ਵੀ ਪਾਣੀ ਸਾਡੀ ਦੁਕਾਨਾਂ ਦੇ ਵਿੱਚ ਜਾਂਦਾ ਜੀ। ਗਾਹਕ ਤਾਂ ਸਾਡੇ ਬਾਜ਼ਾਰ 'ਚ ਆਉਣ ਦਾ ਮਤਲਬ ਹੀ ਨਹੀਂ। 5-5 ਦਿਨ ਤਾਂ ਇਸ ਬਾਜ਼ਾਰ ਦੇ ਵਿੱਚੋਂ ਸਮੈਲ ਨਹੀਂ ਜਾਂਦੀ ਪਾਣੀ ਦੀ ਜੀ, ਕਿਉਂਕਿ ਇਹ ਪਾਣੀ ਗੰਦਾ ਹੁੰਦਾ, ਨਾਲਿਆਂ ਦਾ ਪਾਣੀ ਹੈ, ਨਾਲੀਆਂ ਦਾ ਪਾਣੀ ਹੈ। ਇਹਦਾ ਕੋਈ ਹੱਲ ਨਹੀਂ, ਕੋਈ ਸਾਡੀ ਸੁਣਦਾ ਨਹੀਂ।
ਬਿਮਾਰੀਆਂ ਵੀ ਲੈ ਕੇ ਆਊਗਾ ਇਹ ਕਿਉਂ?
ਬਿਮਾਰੀਆਂ ਬਿਲਕੁਲ ਲੈ ਕੇ ਆਊਗਾ ਜੀ, ਮਲੇਰੀਆ ਵੀ ਆਊਗਾ, ਮੱਛਰ ਵੀ ਆਉਣਗੇ ਜੀ, ਡੇਂਗੂ ਵੀ ਫੈਲੂਗਾ ਜੀ। ਉਹ ਅਸੀਂ ਲੋਕ ਆਪ ਹੀ ਕੱਟਾਂਗੇ ਆਪਣੇ ਉਸ ਨਾਲ। ਉਹਦੇ 'ਤੇ ਦਵਾਈ ਮੈਡੀਸਨ ਦੇ ਪੈਸੇ ਵੀ ਸਾਡੇ ਲੱਗਣਗੇ, ਸਾਡੇ ਸਰੀਰ ਨੂੰ ਤਕਲੀਫ ਹੋਏਗੀ, ਉਹ ਵੀ ਸਾਨੂੰ ਹੋਏਗੀ। ਕੋਈ ਹੱਲ ਨਹੀਂ ਜੀ ਇਹਦਾ, ਕੋਈ ਸਾਡੀ ਸੁਣਦਾ ਨਹੀਂ ਜੀ, ਨਾ ਅਸੀਂ ਕਿਸੇ ਨੂੰ ਸੁਣਾ ਸਕਦੇ ਹਾਂ ਜੀ।
ਤੁਸੀਂ ਦੇਖ ਸਕਦੇ ਹੋ, ਬਰਸਾਤ ਅੱਧਾ ਘੰਟਾ ਪੌਣਾ ਘੰਟਾ ਪਈ ਆ, ਉਹਦੇ ਨਾਲ ਇਹ ਹਾਲਾਤ ਹੋ ਗਏ, ਪਾਣੀ ਇੰਨਾ ਜ਼ਿਆਦਾ ਖੜ੍ਹ ਜਾਂਦਾ ਉਰੇ।
ਦੁਕਾਨਦਾਰੀ ਤੇ ਕਿੰਨਾ ਕੁ ਫਰਕ ਪੈਂਦਾ?
ਬਹੁਤ ਜ਼ਿਆਦਾ ਫਰਕ ਪੈਂਦਾ ਭਾਜੀ। ਹੁਣ ਤਿਉਹਾਰਾਂ ਦਾ ਟਾਈਮ ਹੈ, ਰੱਖੜੀ ਦਾ ਟਾਈਮ ਹੈ, ਹੁਣ ਸਾਰਾ ਬਾਜ਼ਾਰ ਬਿਲਕੁਲ ਬੰਦ ਪਿਆ।
ਤਾਂ ਇਹ ਕਿੰਨੇ ਕਿੰਨੇ ਫੁੱਟ ਪਾਣੀ ਹੋਇਆ ਪਿਆ ਤੇ ਇਹ ਕਦੋਂ ਤੱਕ ਨਹੀਂ ਨਿਕਲੂਗਾ?
ਇਹ ਹਾਲੇ 4-5 ਘੰਟੇ ਨਹੀਂ ਨਿਕਲਦਾ ਜੀ।
ਸਾਰੇ ਦੁਕਾਨਦਾਰ ਕਿਤੇ ਨਾ ਕਿਤੇ ਦੁਕਾਨਾਂ ਬੰਦ ਕਰ ਲਈਆਂ ਆਪਣੀਆਂ।
ਹਾਂਜੀ, ਸਾਰਿਆਂ ਨੇ ਕਰ ਲਿਆ। ਦੇਖੋ, ਤੁਸੀਂ ਸਭ ਦੇਖ ਸਕਦੇ ਹੋ, ਸਾਰਾ ਬਾਜ਼ਾਰ ਬੰਦ ਪਿਆ, ਸਿਰਫ ਦੋ ਤਿੰਨ ਦੁਕਾਨਾਂ ਹੀ ਖੁੱਲ੍ਹੀਆਂ ਨੇ ਜੀ।
ਸਮੱਸਿਆ ਦਾ ਹੱਲ ਕੀ ਦੇਖਦੇ ਹੋ, ਹੱਲ ਨਿਕਲਦਾ?
ਕੋਈ ਹੱਲ ਨਹੀਂ ਨਿਕਲਦਾ ਜੀ। ਇੰਨੀ ਦੇਰ ਹੋ ਗਈ, ਧਰਨੇ ਵੀ ਲੱਗ ਗਏ, ਸਭ ਕੁਛ ਹੋ ਗਿਆ, ਕੋਈ ਹੱਲ ਨਹੀਂ ਨਿਕਲਿਆ। ਆਹ ਤੁਹਾਡੇ ਸਾਹਮਣੇ।